ਫੂਡ ਸਪਲਾਈ ਦਫਤਰ ਅੰਮ੍ਰਿਤਸਰ ਵੱਲੋਂ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਦੇ ਬਾਹਰ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਗਈ। ਇਸ ਮੌਕੇ ਵਾਤਾਵਰਣ ਸ਼ੁੱਧ ਰੱਖਣ ਲਈ ਲੋਕਾਂ ਵਿੱਚ ਬੂਟੇ ਵੀ ਵੰਡੇ ਗਏ। ਗੱਲਬਾਤ ਕਰਦਿਆਂ ਹੋਇਆਂ ਪ੍ਰਧਾਨ ਰਾਹੁਲ ਸ਼ਰਮਾ ਨੇ ਆਖਿਆ ਕਿ ਦਿਨੋ ਦਿਨ ਵਾਤਾਵਰਣ ਗੰਦਲਾ ਹੋ ਰਿਹਾ ਹੈ, ਇਸ ਲਈ ਵਾਤਾਵਰਣ ਦੀ ਸ਼ੁੱਧਤਾ ਲਈ ਸਾਨੂੰ ਸਾਰਿਆਂ ਨੂੰ ਇੱਕ ਇੱਕ ਬੂਟਾ ਜ਼ਰੂਰ ਲਗਾਉਣਾ ਚਾਹੀਦਾ ਹੈ। ਇਸ ਮੌਕੇ ਉਹਨਾਂ ਦੇ ਨਾਲ ਹਰਮਨ ਸਿੰਘ, ਹਰਪਾਲ ਸਿੰਘ, ਗੁਰਪ੍ਰੀਤ ਸਿੰਘ, ਸਰਬਜੀਤ ਮੱਟ, ਨਵਤੇਜ ਸਿੰਘ ਸਮੇਤ ਫੂਡ ਸਪਲਾਈ ਮਹਿਕਮੇ ਦੇ ਅਧਿਕਾਰੀ ਹਾਜ਼ਰ ਸਨ।
ਪਹਿਲਾਂ ਤੇ ਅੱਜ ਆਪਾਂ ਛਬੀਲ ਲਾਈ ਹੈ। ਇੱਕ ਅੱਜ ਛਬੀਲ ਲਾਉਣ ਦੇ ਨਾਲ ਆਪਾਂ ਇੱਕ ਨਵਾਂ ਉਪਰਾਲਾ ਕੀਤਾ ਹੈ ਕਿ ਆਪਾਂ ਨਾਲ ਬੂਟੇ ਵੀ ਦਈਏ। ਅੱਜ ਜਿੰਨੀ ਗਰਮੀ ਪੈਂਦੀ ਹੈ, ਗਲੋਬਲ ਵਾਰਮਿੰਗ ਹੈ, ਉਹਦੇ ਕਰਕੇ ਇੱਕ ਨਵਾਂ ਉਪਰਾਲਾ ਆਪਾਂ ਫੂਡ ਸਪਲਾਈ ਵਿਭਾਗ ਨੇ ਕੀਤਾ। ਲੋਕਾਂ ਨੂੰ ਇਹੋ ਹੀ ਸੰਦੇਸ਼ ਦੇਣਾ ਚਾਹੁੰਦੇ ਆ ਕਿ ਜਿਵੇਂ ਬਾਕੀ ਕੰਟਰੀਆਂ 'ਚ ਗਲੋਬਲ ਵਾਰਮਿੰਗ ਨੂੰ ਖਤਮ ਕਰਨ ਵਾਸਤੇ ਵੱਧ ਤੋਂ ਵੱਧ ਬੂਟੇ ਲਾ ਰਹੇ ਆ, ਤੇ ਇੱਥੇ ਵੀ ਵੱਧ ਤੋਂ ਵੱਧ ਬੂਟੇ ਸਾਨੂੰ ਲਾਉਣ ਦੀ ਲੋੜ ਹੈ।
ਸਰ, ਪਹਿਲਾਂ ਇਹ ਮਿੱਠੇ ਜਲ ਦੀ ਛਬੀਲ ਲਾਈ ਆ ਤੇ ਹੁਣ ਅਸੀਂ ਬੂਟੇ ਵੰਡ ਰਹੇ ਆ। ਗਰਮੀ ਬਹੁਤ ਪੈ ਰਹੀ ਆ ਤੇ ਲੋਕਾਂ ਨੂੰ ਚਾਹੀਦਾ ਵੀ ਹਰ ਕੋਈ ਘਰ ਇੱਕ ਇੱਕ ਬੂਟਾ ਜ਼ਰੂਰ ਲਾਉਣ। ਇਹੋ ਕਹਿੰਦੇ ਵੀ ਬੂਟੇ ਲਾਓ, ਆਕਸੀਜਨ ਵਧੇ ਤੇ ਲੋਕੀ ਗਰਮੀ ਤੋਂ ਬਚਾਅ ਹੋਵੇ।
ਮੈਂ ਖੁਰਾਕ ਸਿਵਲ ਸਪਲਾਈ ਕੰਟਰੋਲਰ ਅੰਮ੍ਰਿਤਸਰ ਵੱਲੋਂ ਅੱਜ ਬਹੁਤ ਵੱਡੀ ਮੁਹਿੰਮ ਚਲਾਈ ਗਈ ਹੈ। ਗਰਮੀ ਨੂੰ ਮੁੱਖ ਰੱਖਦੇ ਹੋਏ ਛਬੀਲ ਦੀ ਸੇਵਾ ਕੀਤੀ ਜਾ ਰਹੀ ਹੈ ਠੰਡੇ ਪਾਣੀ ਜਲ ਦੀ, ਅਤੇ ਜਿੰਨੀ ਗਰਮੀ ਪੈ ਰਹੀ ਹੈ, ਟੈਂਪਰੇਚਰ ਨੂੰ ਵਧੀਆ, ਵਾਤਾਵਰਨ ਨੂੰ ਵਧੀਆ ਰੱਖਣ ਵਾਸਤੇ ਬੂਟਿਆਂ ਦੀ ਸੇਵਾ ਵੀ ਕਰੀ ਜਾ ਰਹੀ ਹੈ। ਆਪਾਂ ਸਾਰਿਆਂ ਨੂੰ ਜੀਵਨ ਦੇ ਵਿੱਚ ਹੁਣ ਗਰਮੀ ਜਿੰਨੀ ਪੈ ਰਹੀ ਹੈ, ਇੱਕ ਨਾ ਇੱਕ ਦਰਖਤ ਬੂਟਾ ਜ਼ਰੂਰ ਲਾਉਣਾ ਚਾਹੀਦਾ ਹੈ, ਤਾਂ ਜੋ ਵਾਤਾਵਰਨ ਵਧੀਆ, ਸਾਫ਼ ਸੁਥਰਾ ਅਤੇ ਵਧੀਆ ਰਹਿ ਸਕੇ।
ਅੰਮ੍ਰਿਤਸਰ ਫੂਡ ਸਪਲਾਈ ਦਫ਼ਤਰ ਵੱਲੋਂ ਅੱਜ ਇੱਕ ਉਪਰਾਲਾ ਕੀਤਾ ਗਿਆ, ਜਿੱਥੇ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ, ਉਹਦੇ ਨਾਲ ਨਾਲ ਲੋਕਾਂ ਵਿੱਚ ਬੂਟੇ ਵੀ ਵੰਡੇ ਗਏ। ਮੁੱਖ ਮਕਸਦ ਇਹ ਹੈ ਕਿ ਲੋਕ ਵੱਧ ਤੋਂ ਵੱਧ ਬੂਟੇ ਲਗਾਉਣ ਤਾਂ ਜੋ ਵਾਤਾਵਰਨ ਸ਼ੁੱਧ ਰਹਿ ਸਕੇ। Amritsar Fastway khabarnama ਲਈ ਕੈਮਰਾਮੈਨ ਪਰੇਸ਼ ਸ਼ਰਮਾ ਦੇ ਨਾਲ ਰਕੇਸ਼ ਕੁਮਾਰ।